ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਸੈਂਟਰ ਸਰਕਾਰ ਦਾ ਤੁਸੀਂ ਵਿਰੋਧ ਕਰਨਾ ਤੁਹਾਨੂੰ ਇਹ ਲੱਗਦਾ ਹੈ ਵੀ ਜਿਹੜੀ ਅਮਰੀਕਾ ਦੇ ਨਾਲ ਭਾਰ ਸਰਕਾਰ ਨੇ ਡੀਲ ਕੀਤੀ ਹੈ ਵੀ ਉਹ ਖੇਤੀ ਦੇ ਲਈ ਕਿਸਾਨ ਦੇ ਲਈ ਮਜ਼ਦੂਰ ਦੇ ਲਈ ਖਤਰੇ ਦੀ ਕੰਟਰੀ ਹੈ ਅੱਪਾ ਅੱਜ ਤੁਹਾਡੀ ਗੱਲ ਕਰਨੀ ਹੈ ਤੁਹਾਡਾ ਸਾਥ ਦੇ ਕੇ ਗੱਲ ਕਰਨੀ ਹੈ ਫਿਰ ਤੁਹਾਨੂੰ ਇੱਕ مشਵਰਾ ਦੇ ਉਹ ਵੀ ਤੁਹਾਨੂੰ ਮਨਣਾ ਪਵੇ ਤੁਸੀਂ ਡੱਟ ਕੇ ਵਿਰੋਧ ਕਰੋ ਸੈਂਟਰ ਗਵਰਨਮੈਂਟ ਦਾ ਬੀਜੇਪੀ ਸਰਕਾਰ ਦਾ ਪਰ ਕਰੋ ਨਿਰਪੱਖ ਹੋ ਕੇ ਜਦੋਂ ਤੁਸੀਂ ਕਿਤੇ ਰਾਹੁਲ ਗਾਂਧੀ ਕੋਲੇ ਜਾਣੇ ਹੋ ਮੀਟਿੰਗ ਕਰਨ ਵਾਸਤੇ ਖੈਰਾ ਨਾਲ ਹੁੰਦਾ ਕਦੇ ਤੁਸੀਂ ਆਮ ਆਦਿਨ ਪਾਰਟੀ ਕੋਲ ਜਾਂਦੇ ਹੋ ਮੀਟਿੰਗ ਕਰਨ ਵਾਸਤੇ ਕਦੇ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਮਿਲਦੇ ਹੋ ਕਦੇ ਤੁਸੀਂ ਪੰਜਾਬ ਦੇ ਜਿਹੜੇ ਚੁਣੇ ਹੋਏ ਐਮਪੀ ਨੇ ਉਹਨਾਂ ਨੂੰ ਮਿਲਦੇ ਹੋ ਫਿਰ ਸ਼ੱਕ ਦੀ ਸੂਈ ਤੁਹਾਡੇ ਤੇ ਜਾਂਦੀ ਹੈ ਜਿਹੜਾ ਦਲਾਲ ਸ਼ਬਦ ਵਰਤਿਆ ਨਾ ਮੈਂ ਫਿਰ ਉਹ ਕਿਤੇ ਨਾ ਕਿਤੇ ਸਹੀ ਹੈ ਕਿਉਂਕਿ ਜਿਹੜਾ ਤੁਸੀਂ ਸਹਾਰਾ ਲੈ ਰਹੇ ਹੋ ਫਿਰ ਲੋਕ ਇਹ ਵੀ ਕਹਿੰਦੇ ਵੀ ਤੁਹਾਡੇ ਤੇ ਖਰਚਾ ਵੀ ਕਰਦੇ ਹੋਣਗੇ ਖਰਚਾ ਤਾਂ ਕਰਨਗੇ ਉਹ ਕਹਿੰਦੇ ਆ ਵੀ ਆਉਣ ਵਾਲੇ ਇਲਕਸ਼ਨਾਂ ਦੇ ਵਿੱਚ ਸਾਡਾ ਸਾਥ ਦਿਓਗੇ ਸਾਡਾ ਵੋਟ ਬੈਂਕ ਵੱਡਾ ਹੁੰਦਾ ਕਿਦਨ ਕਿਤੇ ਇਹ ਸੱਕ ਦੀ ਸੂਈ ਜਿਹੜੀ ਹੈ ਤੁਹਾਡੇ ਤੇ ਜਾਣੇ ਨਹੀਂ ਕਿਉਂਕਿ ਜਿਹੜੀਆਂ ਅੰਦਰ ਖਾਤੇ ਤੁਸੀਂ ਗਿੱਟਮਿਟ ਕਰਦੇ ਹੋ ਸਮਝੌਤੇ ਕਰਦੇ ਹੋ ਉਹ ਕਿਤੇ ਖਾਦਸ਼ਾ ਹੈਗਾ ਪੰਜਾਬ ਦੀ ਜੇ ਕਿਸਾਨੀ ਦਾ ਨੁਕਸਾਨ ਹੋਇਆ ਨੌਜਵਾਨੀ ਦਾ ਨੁਕਸਾਨ ਹੋਇਆ ਉਹਦਾ ਖਮਿਆਜਾ ਸਾਡੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਿਆ। ਔਰ ਉਹਦੇ ਵਿੱਚ ਜ਼ਿੰਮੇਵਾਰ ਫਿਰ ਸਾਰੀਆਂ ਪਾਰਟੀਆਂ ਨੇ ਸਾਰੀਆਂ ਤਰ੍ਹਾਂ ਕਿਉਂਕਿ ਤੁਸੀਂ ਜਦੋਂ ਕਿਸੇ ਧਿਰ ਦਾ ਸਹਾਰਾ ਲੈਨੇ ਹੋ ਉਦੋਂ ਫਿਰ ਤੁਹਾਡੀ ਨਿਰਪੱਖਤਾ ਨਹੀਂ ਰਹਿ ਜਾਂਦੀ। ਫਿਰ ਪੰਜਾਬ ਦੇ ਲੋਕ ਇਹ ਸੋਚਦੇ ਆ ਕਿ ਇਹ ਦਲਾਲ ਨੇ ਅੰਦਰ ਖਾਤੇ ਸਮਝੌਤਾ ਕਰਦੇ ਆ। ਇਹ ਕਿਹਦੇ ਪਾਲੇ ਵਿੱਚ ਜਾ ਕੇ ਬੰਦੇ ਆ? ਕਿਹਦੀ ਸਪੋਰਟ ਕਰਦੇ ਆ? ਇਹ ਸੱਚ ਦੀ ਸ਼ੋਅ ਤਾਂ ਜਾਊਗੀ ਜਾਊਗੀ। ਔਰ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਅਸੀਂ ਮਜ਼ਦੂਰ ਨੂੰ ਨਾਲ ਲੈ ਕੇ ਚੱਲਾਂਗੇ। ਨਾਲ ਲੈ ਕੇ ਚੱਲਾਂਗੇ। ਜਾਂ ਚੱਲਿਓ। ਜਿਹੜੇ ਹੁਣ ਤੱਕ ਅੰਦੋਲਨ ਹੋਏ ਨੇ। ਉਹਨਾਂ ਅੰਦੋਲਨਾਂ ਦੇ ਵਿੱਚੋਂ ਮਜ਼ਦੂਰ ਨੂੰ ਕੁਝ ਮਿਲਿਆ? ਕੋਈ ਬੈਨੀਫਿਟ ਹੋਇਆ? ਸਵਾਏ ਮਜ਼ਦੂਰ ਨੂੰ ਗੁੰਮਰਾਹ ਕਰਨ ਤੋਂ ਬਜਾਈ। ਤੁਸੀਂ ਕਿਸਾਨਾਂ ਨੂੰ ਵੀ ਗੁੰਮਰਾਹ ਕੀਤਾ। ਜਦੋਂ ਤੁਸੀਂ ਦਿੱਲੀ ਕਿਸਾਨੀ ਅੰਦੋਲਨ ਕੀਤਾ ਉਦੋਂ ਇਹ ਕਿਹਾ ਕਿ ਸਾਡੀਆਂ ਜ਼ਮੀਨਾਂ ਕੋਪਰੇਟ ਘਰਾਣੇ ਦੱਬ ਲੈਣਗੇ ਸਾਡੀਆਂ ਜ਼ਮੀਨਾਂ ਨਿਲਾਮ ਹੋ ਜਾਣਗੀਆਂ ਬੜਾ ਕੁਝ ਤੁਸੀਂ ਇੱਕ ਪੰਜਾਬ ਦੇ ਕਿਸਾਨਾਂ ਨੂੰ ਜਾਂ ਮਜ਼ਦੂਰ ਨੂੰ ਕਿਹਾ ਕਿ ਤੁਹਾਨੂੰ ਦਿਹਾੜੀ ਨਹੀਂ ਮਿਲਣੀ ਤੁਸੀਂ ਤਰਸੋਗੇ ਛੋਟੇ ਦੁਕਾਨਦਾਰ ਨੂੰ ਵਪਾਰੀ ਨੂੰ ਮਾਰਾ ਕੀਤਾ ਉਦੋਂ ਕਿਤੇ ਨਾ ਕਿਤੇ ਇਹ ਲੱਗਦਾ ਵੀ ਤੁਸੀਂ ਕਿਸੇ ਪਾਲਣੇ ਦੇ ਵਿੱਚ ਬੈਠੇ ਹੋ ਇਹ ਸਚਾਈ ਹੈ ਜਿਹੜੀ ਵੀ ਸਰਕਾਰ ਤੁਹਾਨੂੰ ਲੱਗਦਾ ਹੈ ਵੀ ਖੇਤੀ ਖਤਮ ਕਰ ਦੂਗੀ ਜਾਂ ਕਿਸਾਨ ਨੂੰ ਖੇਤੀ ਤੋਂ ਬਾਹਰ ਕਰ ਦੂਗੀ ਉਹਦਾ ਵਿਰੋਧ ਕਰੋ ਸਾਨੂੰ ਹੱਕ ਹੈ ਅਸੀਂ ਆਜ਼ਾਦ ਭਾਰਤ ਦੇ ਵਾਸੀ ਆ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ ਪਰ ਕਿਸੇ ਦੀ ਧਿਰ ਬਣ ਕੇ ਨਾ ਜਾਂ ਕਿਸੇ ਧਿਰ ਦੇ ਨਾਲ ਖੜ ਕੇ ਨਾ ਕਰੋ ਹੁਣ ਜੇ ਕਿਸਾਨਾ ਨੂੰ ਰਾਹੁਲ ਗਾਂਧੀ ਨੂੰ ਮਿਲਣ ਵਾਂਦੇ ਜਾਂਦੇ ਨਾਲ ਖੈਰਾ ਸਾਹਿਬ ਬੈਠੇ ਐ ਤਾਂ ਫਿਰ ਸ਼ੱਕ ਦੀ ਸੂਈ ਤਾਂ ਜਾਊਗੀ ਜਾਊਗੀ ਨਾ ਜੇ ਤੁਸੀਂ ਪੰਜਾਬ ਦੇ ਵਿੱਚ ਭਵੰਤਮਨ ਦੇ ਕਿਸੇ ਲੀਡਰ ਨੂੰ ਮਿਲਦੇ ਹੋ ਜਾਂ ਭਵੰਤਮਨ ਨੂੰ ਮਿਲਦੇ ਹੋ ਫਿਰ ਸ਼ੱਕ ਦੀ ਸੂਈ ਤਾਂ ਜਾਊ ਪਈ ਜਾਊਗੀ ਨਾ ਵੀ ਤੁਹਾਡਾ ਕੋਈ ਇੱਕ ਸਿਆਸੀ ਮੰਤਬ ਹੈਗਾ ਤੁਸੀਂ ਕੁਝ ਘਟਨਾ ਚਾਹੁੰਦੇ ਹੋ ਤੁਹਾਨੂੰ ਕੋਈ ਲਾਭ ਹੈ ਇਹ ਸ਼ਾਪ ਦੇ ਜੁਮਤਾ ਜਾਣੇ ਜਾਣੇ ਪਰ ਇਹ ਗੱਲ ਮੈਂ ਤੁਹਾਨੂੰ ਕਲੀਅਰ ਕਰਨੀ ਹੈ ਬਿਖ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਦਾ ਕੇਵਲ ਨਾਰਾ ਹੈ ਉਹਦੇ ਵਿੱਚ ਮਜ਼ਦੂਰ ਨੂੰ ਕੁਝ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਦੇਣਾ ਚਾਹੁੰਦੇ ਹਾਂ ਠੀਕ ਹੈ ਮਜ਼ਦੂਰ ਇਕੱਠ ਕਰਨ ਦੇ ਲਈ ਤੁਸੀਂ ਮੋਹਰਾ ਬਣਾਉਣਾ ਹੁੰਦਾ ਹੈ ਹੱਲਾਸ਼ੇਰੀ ਦੇਖ ਕੇ ਪਰ ਹੁਣ ਮਜ਼ਦੂਰ ਨੂੰ ਸਮਝ ਆ ਗਈ ਕਿਉਂਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਉਂਦੀ ਵੱਡੇ ਪ੍ਰੋਜੈਕਟ ਨਹੀਂ ਲੱਗਦੇ ਉਨਾ ਚਿਰ ਮਜ਼ਦੂਰ ਨੂੰ ਕੰਮ ਮਿਲੇ ਨਹੀਂ ਸਕਦਾ ਇਹ ਸੱਚਾਈ ਹੈ ਮਜ਼ਦੂਰ ਖੇਤੀ ਤੇ ਕਿੰਨਾ ਕੁ ਨਿਰਭਰ ਹੋ ਸਕਦਾ ਹੈ ਬਿਲਕੁਲ ਨਹੀਂ ਖੇਤੀ ਦੇ ਵਿੱਚ ਕਿੰਨਾ ਕੁ ਸਮਾਂ ਦਿਹਾੜੀ ਬੰਦਾ ਕਰਦਾ ਹੈ ਇਹ ਸਭ ਨੂੰ ਪਤਾ ਹੈ ਮਜ਼ਦੂਰ ਦਾ ਕੰਮ ਤੇ ਖੇਤੀ ਵਿੱਚੋਂ ਖਤਮ ਹੈ ਬਹੁਤ ਥੋੜਾ ਤੇ ਜੇ ਸਰਕਾਰ ਕਿਸੇ ਮੁਲਕ ਦੇ ਨਾਲ ਵਪਾਰ ਤੇ ਡੀਲ ਕਰਕੇ ਕੁਝ ਭਾਰਤ ਦੇ ਵਿੱਚ ਕਰਨਾ ਚਾਹੁੰਦੀ ਹੈ ਵਿਕਸ਼ਿਤ ਭਾਰਤ ਬਣਾਉਣਾ ਚਾਹੁੰਦੀ ਹੈ ਤਾਂ ਫਿਰ ਸਾਨੂੰ ਇਹਦੇ ਵਿੱਚ ਹਰਜ ਕੀ ਹੈ ਅਸੀਂ ਲੋਕਾਂ ਨੂੰ ਕਿਉਂ ਸਰਕਾਰ ਦੇ ਖਿਲਾਫ ੜਕਾਰੇ ਕਿਉਂ ਗੁੰਮਰਾਹ ਕਰ ਰਹੇ ਹਾਂ ਅਸੀਂ ਇਹ ਗੱਲ ਹੋਰ ਪੱਤੇ ਦੀ ਕਹਿ ਦਿੰਦਾ ਮੰਨ ਕੇ ਚਲੋ ਜੇ ਕਿਸਾਨ ਜਥੇਬੰਦੀਆਂ ਨੂੰ ਇਹ ਲੱਗਦਾ ਵੀ ਕੋਈ ਵੀ ਪਾਰਟੀ ਕੋਈ ਵੀ ਸਰਕਾਰ ਸਾਡੇ ਨਾਲ ਧੱਕਾ ਕਰੂਗੀ ਸਾਨੂੰ ਇਨਸਾਫ ਨਹੀਂ ਮਿਲੂਗਾ ਔਰ ਜਿਹੜੇ ਖੇਤੀ ਕਾਨੂੰਨ ਨੇ ਉਹਦੇ ਤੇ ਸਰਕਾਰ ਕੋਈ ਕੰਮ ਨਹੀਂ ਕਰੂ ਸਹਿਮਤ ਨਹੀਂ ਹੋ ਵਿਰਧ ਨਹੀਂ ਕਰੋ ਤਾਂ ਫਿਰ ਸਾਨੂੰ ਇਹ ਜ਼ਰੂਰੀ ਨਹੀਂ ਵੀ ਪੰਜਾਬ ਦੇ ਵਿੱਚ ਅਸੀਂ ਕੋਈ ਕਿਸਾਨ ਤੇ ਮਜ਼ਦੂਰ ਦਾ ਸਾਂਝਾ ਫਰੰਟ ਬਣਾ ਕੇ ਕੋਈ ਪਾਰਟੀ ਬਣਾ ਕੇ ਅਸੀਂ ਇਲੈਕਸ਼ਨ ਲੜ ਗਏ ਕਿਉਂ ਨਾ ਅਸੀਂ ਪਾਵਰ ਵਿੱਚ ਆਈ ਫਿਰ ਅਗਲੀ ਨੂੰ ਅਸੀਂ ਕਹਿ ਵੀ ਸਕੀ ਵੀ ਸਾਡੀ ਪਾਵਰ ਹੈ ਸਾਡੀ ਸਰਕਾਰ ਹੈ ਪੰਜਾਬ ਲਈ ਸਾਡੀਆਂ ਆ ਮੰਗਾਂ ਨੇ ਸੈਂਟਰ ਵਿੱਚ ਜਿਹੜੀ ਸਰਕਾਰ ਆ ਅਸੀਂ ਉਹਦੇ ਅੱਗੇ ਆਪਣੀਆਂ ਮੰਗਾਂ ਰੱਖੀ ਉਹ ਮੰਗਾਂ ਤੇ ਵਿਚਾਰ ਹੋਵੇ ਸਾਡੀਆਂ ਉਹ ਮੰਗਾਂ ਮੰਨੀਆਂ ਜਾਣ ਪਰ ਜਿੰਨਾ ਚਿਰ ਤੁਸੀਂ ਦਲਾਲ ਬਣ ਕੇ ਵਿਚੋਲੇ ਬਣ ਕੇ ਇੱਕ ਦੂਜੇ ਦੀਆਂ ਧਿਰਾਂ ਦੇ ਨਾਲ ਖੜ ਕੇ ਕਿਸੇ ਪਾਰਟੀ ਦੇ ਨਾਲ ਖੜ ਕੇ ਗੱਲਬਾਤ ਕਰੋਗੇ ਉਹਨਾਂ ਚਿਰ ਸ਼ੱਕ ਦੀ ਸੂਈ ਤੁਹਾਡੇ ਤੇ ਜਾਊਗੀ ਜਾਊਗੀ ਤੇ ਲਾਸਟ ਵਿੱਚ ਜਿਹੜਾ ਸੀ ਨਾਰਾ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਦਾ ਮਾਰਦਿਆ ਨਾ ਉਹ ਕੇਵਲ ਫਲੈਕਸਨ ਤੇ ਬੋਰਡਾਂ ਤੇ ਲਿਖਿਆ ਹੋਇਆ ਨਾਰਾ ਰਹਿ ਗਿਆ ਕਿਸੇ ਵੀ ਮਜ਼ਦੂਰ ਦੀ ਪੰਜਾਬ ਦੇ ਵਿੱਚ ਪੈਲ ਦੇ ਆਧਾਰ ਤੇ ਸੁਣਵਾਈ ਕਿਸਾਨ ਜਥੇਬੰਦੀਆਂ ਨੇ ਕੀਤੀ ਨਹੀਂ ਹੱਕ ਵਿੱਚ ਆਏ ਨਹੀਂ ਕਰਨ ਜੋ ਮਰਜੀ ਕਹੀ ਚਲੋ ਹੁਣਾ ਮਨਰੇਗਾ ਦੀ ਗੱਲ ਚੱਲੀ ਸੀ ਨਾ ਕਿ ਭਾਰਤ ਸਰਕਾਰ ਨੇ ਨਾਮ ਬਦਲ ਦਿੱਤਾ ਮਨਰੇਗਾ ਦੀ ਸਕੀਮ ਖਤਮ ਕਰ ਦੇਣੀ ਹੈ ਇਹ ਕੀ ਸੀਗਾ ਇਹ ਵੋਟ ਰਾਸ ਸੀ ਵੋਟ ਮਸਲਾ ਸੀ ਗੁੰਮਰਾਹ ਕਰਨ ਵਾਸਤੇ ਵੀ ਜਿਹੜੇ ਐਸਸੀ ਵੋਟ ਹੈ ਉਹਨੂੰ ਡਿਵਾਈਡ ਕੀਤਾ ਜਾਵੇ ਉਹ ਕਿਹੜੇ ਪਾਰਲੇ ਦੇ ਵਿੱਚ ਜਾਣੇ ਚਾਹੀਦੀਆਂ ਉਹ ਵੋਟ ਕਿੱਧਰ ਪੈਣੇ ਚਾਹੀਦੀਆਂ ਮਕਸਦ ਕੇਵਲ ਇੰਨਾ ਸੀ ਦੋ ਚਾਰ ਦਿਨ ਧਰ ਦੇ ਤੂੰ ਨੇ ਲਾਏ ਠੰਡੇ ਹੋ ਕੇ ਬਹਿ ਗਏ ਤੇ ਹੁਣ ਵੀ ਸਾਡਾ ਮਕਸਦ ਇਹ ਹੀ ਹੈ ਸਾਡਾ ਕੋਈ ਖੇਤੀ ਦੇ ਮਸਲੇ ਹੱਲ ਕਰਨਾ ਕੋਈ ਮਸਲਾ ਨਹੀਂ ਹੈਗਾ ਹੁਣ ਵੀ ਅਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਔਰ ਲੋਕਾਂ ਨੂੰ ਭੜਕਾਉਣਾ ਹੈ ਸਰਕਾਰ ਤੁਹਾਡੀਆਂ ਜ਼ਮੀਨਾਂ ਦਾ ਵੱਲੂ ਸਰਕਾਰ ਤੁਹਾਨੂੰ ਖੇਤੀ ਤੋਂ ਬਾਹਰ ਕਰ ਦੋ ਤੁਹਾਡੇ ਕਾਰੋਬਾਰ ਖਤਮ ਹੋ ਜਾਣਗੇ ਮਜ਼ਦੂਰ ਨੂੰ ਗੁੰਮਰਾਹ ਕੀਤਾ ਜਾ ਰਿਹਾ ਪਰ ਲਾਸਟ ਵਿੱਚ ਇੱਕ ਗੱਲ ਕਹਿਣੀ ਹੈ ਜਿੰਨਾ ਚਿਰ ਇੱਥੇ ਇੰਡਸਟਰੀ ਨਹੀਂ ਆਉਂਦੀ ਵੱਡੇ ਪ੍ਰੋਜੈਕਟ ਵੱਡੇ ਆਦਾਰੇ ਨਹੀਂ ਆਉਂਦੇ ਮਜ਼ਦੂਰ ਲਈ ਉਹਨਾਂ ਜਰ ਮਜ਼ਦੂਰ ਨੂੰ ਕੰਮ ਨਹੀਂ ਮਿਲ ਸਕਦਾ ਇਹ 100% ਗਰੰਟੀ ਹੈ ਤੇ ਨਹੀਂ ਤੁਸੀਂ ਜੇ ਸਰਕਾਰ ਦਾ ਵਿਰੋਧ ਕਰਦੇ ਹੋ ਤਾਂ ਫਿਰ ਨਿਰਪੱਖ ਹੋ ਕੇ ਕਰੋ ਬਿਲਕੁਲ ਨਿਊਟਰਲ ਹੋ ਕੇ ਕਰੋ ਸਿੱਧਾ ਕਹੋ ਵੀ ਸਾਡਾ ਕਿਸੇ ਪਾਰਟੀ ਨਾਲ ਕਿਸੇ ਸਰਕਾਰ ਨਾਲ ਸਾਡਾ ਕੋਈ ਸਬੰਧ ਨਹੀਂ ਇਹ ਕਹੋ ਫਿਰ ਥੋੜੇ ਤੇ ਪੰਜਾਬ ਦੇ ਲੋਕ ਯਕੀਨ ਵੀ ਕਰਨਗੇ ਨਹੀਂ ਫਿਰ ਤੁਸੀਂ ਅੰਦਰ ਖਾਤੇ ਜਿਹੜੇ ਨੇ ਸੈਡਵੇਂ ਸਰਕਾਰ ਨਾਲ ਕਰਦੇ ਹੋ ਤੇ ਬਾਹਰ ਆ ਕੇ ਕਿਸਾਨਾਂ ਦੇ ਕੋਲ ਤੁਸੀਂ ਉਹ ਪੱਤੇ ਖੋਲ੍ਹਦੇ ਨਹੀਂ ਇਹ ਕਿਤੇ ਨਾ ਕਿਤੇ ਸ਼ੱਕ ਤੁਹਾਡੇ ਤੇ ਰਹੂਗਾ ਹੀ ਰਹੂਗਾ ਇਹਨੂੰ ਗੁੱਸਾ ਕਰਕੇ ਮੰਨ ਲਿਓ ਗਿਲਾ ਕਰਕੇ ਮੰਨ ਲਿਓ ਜਿਹੜੀ ਮੈਂ ਗੱਲ ਕਹਿਣੀ ਸੀ ਕਿਸਾਨ ਤੇ ਮਜ਼ਦੂਰ ਲਈ ਉਹ ਕਹਿ ਦਿੱਤੀ ਐ ਹੁਣ ਨਿਰਣਾ ਤੁਸੀਂ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ